Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਮੇਥੀ ਆਲੂ ਦੀ ਸਬਜ਼ੀ ਸੀ ਜੋ ਕਿ ਮੈਂ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲਈ ਹੈ। ਬਹੁਤ ਜ਼ਿਆਦਾ ਬਚ ਗਈ ਸੀ ਤੇ ਮੈਂ ਕਿਹਾ ਅੱਜ ਮੱਕੀ ਦੇ ਇਹਦੇ ਵਿੱਚ ਪਰੌਂਠੇ ਬਣਾਉਂਦੇ ਹਾਂ। ਬਹੁਤ ਹੀ healthy ਪਰੌਂਠੇ ਬਣਦੇ ਨੇ ਔਰ ਬਹੁਤ ਹੀ ਟੇਸਟੀ ਬਣਦੇ ਨੇ। ਪਰ ਮੱਕੀ ਦੇ ਬਣਾਓ, ਕਣਕ ਦੇ ਬਣਾਓ, ਬਹੁਤ ਹੀ ਵਧੀਆ ਬਣਦੇ ਨੇ। ਹੁਣ ਮੈਂ ਇਹਦੇ ਵਿੱਚ ਇਕੱਲਾ ਮੇਥੀ ਆਲੂ ਹੀ ਨਹੀਂ, ਹੋਰ ਵੀ ਮਟੀਰੀਅਲ ਬਹੁਤ ਜ਼ਿਆਦਾ ਪਾਉਣ ਲੱਗੀ ਹਾਂ। ਜਿਵੇਂ ਮੂਲੀ ਦੇ ਪੱਤੇ ਨੇ, ਧਨੀਆ, ਲਸਣ ਦੀ ਪੇਸਟ ਹੈ ਔਰ ਉਸ ਤੋਂ ਬਾਅਦ ਮੂਲੀਆਂ ਨੂੰ ਮੈਂ ਕੱਦੂਕਸ ਕਰ ਲਿਆ, ਪਿਆਜ਼, ਹਰੀ ਮਿਰਚ, ਠੀਕ ਹੈ ਜੀ। ਇਹ ਸਭ ਕੁਝ ਮੈਂ ਵਿੱਚ ਹੀ ਪਾਵਾਂਗੀ। ਮੈਂ ਮੂਲੀਆਂ ਦੇ ਵਿੱਚੋਂ ਪਾਣੀ ਵੀ ਕੱਢ ਦਿੱਤਾ, ਕਿਉਂਕਿ ਅਸੀਂ ਜ਼ਿਆਦਾ ਪਾਣੀ ਪਾਵਾਂਗੇ ਤੇ ਸਾਡਾ ਜਿਹੜਾ ਆਟਾ ਉਹ ਪਤਲਾ ਹੋ ਜਾਏਗਾ। ਇਸ ਵਾਸਤੇ ਇਹਦੇ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ, ਮਟੀਰੀਅਲ ਦੇ ਨਾਲ ਹੀ ਤੁਹਾਡਾ ਸਾਰਾ ਤਿਆਰ ਹੋ ਜਾਣਾ। ਠੀਕ ਹੈ ਜੀ। ਹੁਣ ਅਸੀਂ ਸੁੱਕੇ ਮਸਾਲੇ ਕਿਹੜੇ ਕਿਹੜੇ ਪਾਣੇ ਨੇ। ਨਮਕ ਆਲਰੇਡੀ ਦੇਖੋ ਸਬਜ਼ੀ ਵਿੱਚ ਹੁੰਦਾ ਹੈ, ਤੁਸੀਂ ਲੋੜ ਦੇ ਮੁਤਾਬਿਕ ਨਮਕ ਪਾਣਾ। ਮੈਂ ਥੋੜ੍ਹਾ ਜਿਹਾ ਜੀਰਾ ਲਿਆ, ਜਵੈਣ ਲਈ ਹੈ ਔਰ ਆਮਚੂਰਨ ਪਾਊਡਰ ਲਿਆ ਔਰ ਥੋੜ੍ਹਾ ਜਿਹਾ ਸੁੱਕਾ ਧਨੀਆ ਲਿਆ। ਠੀਕ ਹੈ ਜੀ। ਇਹ ਵੀ ਮੈਂ ਸਾਰਾ ਵਿੱਚ ਸਮਾਨ ਪਾ ਦਾਂਗੀ। ਹੁਣ ਅਸੀਂ ਇੱਕ ਕਟੋਰੀ ਵਿੱਚ ਆਟਾ ਵੀ ਪਾ ਦਾਂਗੇ। ਇੱਕ ਕਟੋਰੀ ਆਟਾ, ਅਗਰ ਤੁਸੀਂ ਜ਼ਿਆਦਾ ਪਾਣਾ ਤੇ ਜ਼ਿਆਦਾ ਵੀ ਪਾ ਸਕਦੇ ਹੋ। ਮੈਂ ਇੱਕ ਕਟੋਰੀ ਆਟਾ ਪਾਇਆ। ਹੁਣ ਅਸੀਂ ਸਾਰੇ ਮਟੀਰੀਅਲ ਨੂੰ ਮਿਕਸ ਕਰ ਲਾਂਗੇ। ਵੈਸੇ ਤਾਂ ਸਾਨੂੰ ਪਾਣੀ ਦੀ ਜ਼ਰੂਰਤ ਨਹੀਂ ਪੈਣੀ, ਅਗਰ ਪਏਗੀ ਤਾਂ ਇੱਕ ਦੋ ਛਿੱਟਾਂ ਪਾਣੀ ਦੀਆਂ ਪਾਣੀਆਂ ਪੈਣੀਆਂ ਔਰ ਜ਼ਿਆਦਾ ਨਹੀਂ ਪੈਣਾ। ਠੀਕ ਹੈ ਜੀ। ਇਹ ਦੇਖੋ ਜੀ, ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸ ਤਰ੍ਹਾਂ ਪੇੜਾ ਬਣਦਾ ਪਿਆ। ਪਹਿਲੇ ਤੁਸੀਂ ਚੈੱਕ ਕਰ ਲਓ ਕਿ ਪਾਣੀ ਦੀ ਜ਼ਰੂਰਤ ਪੈਣੀ ਹੈ ਜਾਂ ਨਹੀਂ ਪੈਣੀ। ਇਹ ਬਹੁਤ ਹੀ healthy ਪਰੌਂਠੇ ਬਣਦੇ ਨੇ। ਸਰਦੀਆਂ ਦੇ ਵਿੱਚ ਵੰਨ ਸੁਵੰਨੀਆਂ ਸਬਜ਼ੀਆਂ ਨੇ, ਵੰਨ ਸੁਵੰਨੀਆਂ ਚੀਜ਼ਾਂ ਆ ਰਹੀਆਂ ਨੇ ਔਰ ਤੁਸੀਂ ਜਿਹੜਾ ਗਰਮੀਆਂ ਦਾ ਮਜ਼ਾ ਸਰਦੀਆਂ ਵਿੱਚ ਨਹੀਂ ਲੈ ਸਕਦੇ ਤੇ ਸਰਦੀਆਂ ਦਾ ਮਜ਼ਾ ਗਰਮੀਆਂ 'ਚ ਨਹੀਂ ਲੈ ਸਕਦੇ। ਇਸ ਵਾਸਤੇ ਸਰਦੀ ਦੇ ਜਿਹੜੇ ਪਰੌਂਠੇ ਨੇ ਉਹ ਬਹੁਤ ਹੀ healthy ਤੇ ਬਹੁਤ ਜ਼ਿਆਦੀਆਂ ਵੈਜੀਟੇਬਲ ਦੇ ਨਾਲ ਅਸੀਂ ਬਣਾ ਸਕਦੇ ਹਾਂ ਅਤੇ ਬੱਚਿਆਂ ਦੀ ਸਿਹਤ ਦਾ ਅਸੀਂ ਪੂਰਾ ਧਿਆਨ ਰੱਖ ਸਕਦੇ ਹਾਂ। ਠੀਕ ਹੈ ਜੀ। ਹੁਣ ਅਸੀਂ ਸਾਰਾ ਮਟੀਰੀਅਲ ਨੂੰ ਇਕੱਠਾ ਕਰ ਲਿਆ। ਇਹਦੇ ਵਿੱਚ ਅਸੀਂ ਲੋੜ ਮੁਤਾਬਿਕ ਜਵੈਣ ਜ਼ਰੂਰ ਤੁਸੀਂ ਪਾਣੀ ਹੈ ਵਿੱਚ, ਕਿਉਂਕਿ ਕਈ ਵਾਰੀ ਵਾਈ ਕਰ ਜਾਂਦੇ ਨੇ, ਚੀਜ਼ ਹੈਵੀ ਹੁੰਦੀ ਹੈ, ਮੱਕੀ ਦਾ ਆਟਾ ਹੈਵੀ ਹੁੰਦਾ ਤੇ ਜਵੈਣ ਦੇ ਨਾਲ ਕੀ ਹੋ ਜਾਂਦਾ, ਕਵਰ ਹੋ ਜਾਂਦਾ ਸਾਰਾ ਕੁਝ, ਕਿਉਂਕਿ ਅਸੀਂ ਮੂਲੀ ਦੇ ਪੱਤੇ ਵੀ ਪਾਏ ਨੇ, ਮੂਲੀ ਵੀ ਪਾਈ ਹੈ। ਇਹ ਦੇਖੋ ਜੀ, ਸਾਡਾ ਮਟੀਰੀਅਲ ਤਿਆਰ ਹੋ ਗਿਆ। ਹੁਣ ਲੱਗਦਾ ਕਿ ਥੋੜ੍ਹਾ ਜਿਹਾ ਵਿੱਚ ਪਾਣੀ ਪਾਉਣਾ ਪੈਣਾ, ਛਿੱਟੇ ਦੋ ਕੁ, ਤੇ ਠੀਕ ਹੋ ਜਾਣਾ ਆਟਾ। ਠੀਕ ਹੈ ਜੀ। ਹਾਂਜੀ, ਤੁਸੀਂ ਲੋੜ ਮੁਤਾਬਿਕ ਪਾਣੀ ਥੋੜ੍ਹਾ ਥੋੜ੍ਹਾ ਪਾਈ ਜਾਣਾ ਵਿੱਚ ਤੇ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਮਿਕਸ ਕਰੀ ਜਾਣਾ। ਠੀਕ ਹੈ ਜੀ। ਬਿਲਕੁਲ ਸੌਫਟ ਕਰ ਲੈਣਾ ਆਟਾ। ਜਿੰਨਾ ਅਸੀਂ ਸੌਫਟ ਕਰਾਂਗੇ, ਵੈਸੇ ਤੇ ਗਰਮ ਪਾਣੀ ਪਾਉਣਾ ਚਾਹੀਦਾ। ਅਗਰ ਤੁਹਾਡੇ ਕੋਲ ਗਰਮ ਪਾਣੀ ਨਹੀਂ ਹੈ ਤਾਂ ਤੁਸੀਂ ਠੰਡੇ ਨਾਲ ਵੀ ਪਾ ਕੇ ਇਹਦੇ ਵਿੱਚ ਤੁਸੀਂ ਘੱਟ ਤੋਂ ਘੱਟ 15-20 ਮਿੰਟ ਇਹਨੂੰ ਬਣਾ ਕੇ ਆਟੇ ਨੂੰ ਤੇ ਰੱਖ ਦੇਣਾ। ਦੇਖੋ ਜੀ, ਸਬਜ਼ੀਆਂ ਕਿਵੇਂ ਵਿੱਚ ਨਜ਼ਰ ਆ ਰਹੀਆਂ ਨੇ।
ਔਰ ਆਟਾ ਘੱਟ ਹੋਣਾ ਚਾਹੀਦਾ ਤੇ ਸਬਜ਼ੀਆਂ ਜ਼ਿਆਦੀਆਂ, ਫੇਰ ਹੀ ਤੁਹਾਡਾ ਇਹ ਬਹੁਤ ਵਧੀਆ ਬਣੇਗਾ ਆਟਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਸਾਜ ਕਰਕੇ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ, ਅੱਛੀ ਤਰ੍ਹਾਂ ਆਟਾ ਨੂੰ ਗੁੰਨਾਂਗੇ ਤੇ ਇਹਨੂੰ 15-20 ਮਿੰਟ ਵਾਸਤੇ ਰੱਖ ਦਾਂਗੇ। ਫਿਰ ਉਸ ਤੋਂ ਬਾਅਦ ਅਸੀਂ ਪਰੌਂਠੀ ਤਿਆਰ ਕਰਾਂਗੇ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਦੇਖੋ ਕਿੰਨਾ ਵਧੀਆ ਆਟਾ ਗੁੰਨਿਆ ਗਿਆ ਔਰ ਵਿੱਚ ਹਰਾ ਹਰਾ ਧਨੀਆ ਤੇ ਮੂਲੀ ਦੇ ਪੱਤੇ ਕਿੰਨੇ ਵਧੀਆ ਲੱਗ ਰਹੇ ਨੇ ਵਿੱਚ। ਤੇ ਇਸ ਤਰ੍ਹਾਂ ਦਾ ਇੱਕ ਵਾਰੀ healthy ਆਟੇ ਦੇ ਨਾਲ ਬੱਚਿਆਂ ਨੂੰ ਜ਼ਰੂਰ ਪਰੌਂਠੀ ਖਵਾਓ, ਬਹੁਤ ਹੀ ਵਧੀਆ ਬਣਦੀ ਹੈ। ਵੱਡਿਆਂ ਨੂੰ ਵੀ ਬਹੁਤ ਪਸੰਦ ਆਏਗੀ ਤੇ ਛੋਟਿਆਂ ਨੂੰ ਵੀ, ਕਿਉਂਕਿ ਹਰ ਵੇਲੇ ਕਣਕ ਦਾ ਆਟਾ ਲਗਾਤਾਰ ਵੀ ਖਾਣ ਨਾਲ ਤੁਹਾਨੂੰ ਪਤਾ ਹੈ ਕਿ ਪ੍ਰੋਬਲਮ ਹੋਣ ਲੱਗ ਜਾਂਦੀ ਪੇਟ 'ਚ, ਕਈ ਵਾਰੀ ਹੈਵੀ ਹੁੰਦਾ, ਪਰ ਜਿਹੜਾ ਮੱਕੀ ਦਾ ਆਟਾ ਬਹੁਤ ਹਲਕਾ ਹੁੰਦਾ ਔਰ ਛੇਤੀ ਹਜ਼ਮ ਹੋ ਜਾਂਦਾ। ਔਰ ਜਦੋਂ ਅਸੀਂ ਵਿੱਚ ਵੈਜੀਟੇਬਲ ਪਾ ਕੇ ਬਣਾਉਂਦੇ ਹਾਂ ਤੇ ਹੋਰ ਵੀ healthy ਬਣ ਜਾਂਦਾ। ਠੀਕ ਹੈ ਜੀ, ਹੁਣ ਅਸੀਂ ਚੌਰਸ ਚੌਰਸ ਇਹਦੇ ਪਰੌਂਠੇ ਬਣਾਵਾਂਗੇ ਤੇ ਬਹੁਤ ਹੀ healthy ਤੇ ਬਹੁਤ ਮਜ਼ੇ ਵਾਲੇ ਪਰੌਂਠੇ ਬਣਦੇ ਨੇ। ਚਾਹੇ ਦਹੀਂ ਨਾਲ ਖਾਓ, ਚਾਹੇ ਮੱਖਣ ਨਾਲ ਖਾਓ, ਬਹੁਤ ਹੀ ਸਵਾਦ ਲੱਗਦੇ ਨੇ। ਇੱਕ ਵਾਰੀ ਇਹਨੂੰ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ। ਹੁਣ ਅਸੀਂ ਸਟਾਰਟ ਕਰਦੇ ਹਾਂ ਪਰੌਂਠੇ। ਸਿਰਫ ਇਹਨੂੰ 10 ਮਿੰਟ ਰੈਸਟ ਦੇਣਾ, ਉਸ ਤੋਂ ਬਾਅਦ ਅਸੀਂ ਪਰੌਂਠੇ ਬਣਾਵਾਂਗੇ। ਹਾਂਜੀ, ਪਹਿਲੇ ਇਸ ਤਰ੍ਹਾਂ ਦੇਖੋ, ਪੇੜਾ ਲੈ ਲੈਣਾ ਤੁਸੀਂ, ਗੋਲ ਗੋਲ ਪੇੜਾ ਲੈ ਕੇ ਤੇ ਉਸ ਨੂੰ ਹੌਲੀ ਹੌਲੀ ਵੇਲ ਕੇ ਇਸ ਤਰ੍ਹਾਂ ਅਸੀਂ ਚੌਰਸ ਪਰੌਂਠੀ ਬਣਾ ਲੈਣੀ ਹੈ। ਮੈਂ ਦੂਸਰੀ ਫਿਰ ਤੁਹਾਨੂੰ ਪਰੌਂਠੀ ਬਣਾ ਕੇ ਦਿਖਾਵਾਂਗੀ। ਜੇ ਤੁਸੀਂ ਵੇਲਣੇ ਨਾਲ ਵੇਲਣੀ ਹੈ ਤੇ ਵੇਲਣੇ ਨਾਲ ਵੀ ਵੇਲ ਸਕਦੇ ਹੋ। ਅਗਰ ਵੇਲਣੇ ਨਾਲ ਨਹੀਂ ਕਰਨੀ ਤਾਂ ਤੁਸੀਂ ਹੱਥ ਦੇ ਨਾਲ ਇਸ ਤਰ੍ਹਾਂ ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਪ੍ਰੈਸ ਕਰਦੇ ਜਾਓ ਤੇ ਬਹੁਤ ਵਧੀਆ ਚੌਰਸ ਪਰੌਂਠੀ ਬਣ ਜਾਏਗੀ। ਇਸ ਤਰ੍ਹਾਂ ਹੱਥ ਨਾਲ ਪ੍ਰੈਸ ਕਰ ਕਰਕੇ, ਅਗਰ ਫਿਰ ਵੀ ਤੁਹਾਡੀ ਥੋੜੀ ਚਿਪਕੇ, ਵਿੱਚ ਧੂੜਾ ਜ਼ਰੂਰ ਪਾ ਲੈਣਾ, ਧੂੜੇ ਤੋਂ ਬਿਨਾਂ ਨਹੀਂ ਬਣਾਣੀ। ਤੇ ਇਸ ਤਰ੍ਹਾਂ ਇਹਨੂੰ ਚਾਕੂ ਦੇ ਨਾਲ ਥੱਲਿਓਂ ਉਖੇੜ ਕੇ ਤੇ ਆਰਾਮ ਨਾਲ ਹਲਕੇ ਹੱਥਾਂ ਦੇ ਨਾਲ ਇਹਨੂੰ ਤਵੇ ਤੇ ਪਾ ਲੈਣਾ। ਦੇਖੋ ਜੀ, ਕਿੰਨੀ ਵਧੀਆ ਪਰੌਂਠੀ ਬਣ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਚੌਰਸ ਵੀ ਬਣ ਗਈ ਹੈ, ਬਹੁਤ ਸੋਹਣੀ। ਛੋਟੇ ਛੋਟੀਆਂ ਬਿਲਕੁਲ ਪਰੌਂਠੀਆਂ ਬਣਾਉਣੀਆਂ ਨੇ, ਜ਼ਿਆਦਾ ਵੱਡਾ ਸਾਈਜ਼ ਨਹੀਂ ਕਰਨਾ। ਜਿੰਨਾ ਵੱਡਾ ਕਰੋਗੇ ਉਨੇ ਅੱਛੀਆਂ ਨਹੀਂ ਲੱਗਣਗੀਆਂ ਔਰ ਹਲਕੇ ਹਲਕੇ ਬਣਨਗੇ ਬਿਲਕੁਲ, ਔਰ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਇਹ 2 ਮਹੀਨੇ ਜਿਹੜੇ ਹੈਗੇ ਨੇ, ਤੁਸੀਂ ਆਰਾਮ ਨਾਲ ਆਨੰਦ ਲੈ ਸਕਦੇ ਹੋ ਪਰੌਂਠੀਆਂ ਦਾ। ਫਿਰ ਤੁਸੀਂ ਇਹਨਾਂ ਪਰੌਂਠੀਆਂ ਨੂੰ ਤਰਸਦੇ ਰਹਿਣਾ, ਕਿਉਂਕਿ ਇਹ ਚੀਜ਼ਾਂ ਸਾਨੂੰ ਗਰਮੀ ਵਿੱਚ ਨਹੀਂ ਮਿਲਦੀਆਂ। ਹੁਣ ਇਹ ਦੇਖੋ, ਜਿਵੇਂ ਇਹ ਗੋਲ ਪੇੜਾ ਅਸੀਂ ਬਣਾਇਆ ਹੋਇਆ, ਇਹਨੂੰ ਅਸੀਂ ਇਸ ਤਰ੍ਹਾਂ ਪ੍ਰੈਸ ਕਰਨਾ, ਪਹਿਲੇ ਚੌਰਸ ਕਰ ਦੇਣਾ ਇਹਨੂੰ, ਚਾਰੇ ਨੁੱਕਰਾਂ ਨੂੰ ਇਸ ਤਰ੍ਹਾਂ ਬਣਾ ਲੈਣਾ, ਫਿਰ ਇਸ ਤਰ੍ਹਾਂ ਕਰ ਦੇਣਾ ਔਰ ਥੋੜਾ ਜਿਹਾ ਹਲਕਾ ਜਿਹਾ ਹੱਥਾਂ ਦੇ ਨਾਲ ਪ੍ਰੈਸ ਕਰੋ। ਬਹੁਤ ਹੀ ਵਧੀਆ ਪਰੌਂਠਾ ਹੱਥ ਨਾਲ ਹੀ ਬਣ ਜਾਂਦਾ, ਤੁਹਾਨੂੰ ਜ਼ਰੂਰਤ ਹੀ ਨਹੀਂ ਪੈਣੀ। ਥੋੜਾ ਥੱਲੇ ਧੂੜਾ ਪਾ ਲਓ ਇੱਕ ਵਾਰੀ ਚੱਕਲੇ ਦੇ ਉੱਤੇ ਔਰ ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਇਸ ਤਰ੍ਹਾਂ ਪ੍ਰੈਸ ਕਰਦੇ ਜਾਓ। ਤੁਹਾਡਾ ਹੱਥ ਸੁੱਕਾ ਹੋਣਾ ਚਾਹੀਦਾ, ਗਿੱਲਾ ਨਹੀਂ ਹੋਣਾ ਚਾਹੀਦਾ। ਜੇ ਗਿੱਲਾ ਕਰੋਗੇ ਹੱਥ ਤੇ ਉਹ ਤੁਹਾਡਾ ਨਾਲ ਹੀ ਚਿਪਕੀ ਜਾਏਗਾ। ਫਿਰ ਤੁਸੀਂ ਹੋਰ ਹੌਲੇ ਹੌਲੇ ਇਹਨੂੰ ਪ੍ਰੈਸ ਕਰਦੇ ਜਾਓ। ਦੇਖੋ, ਸਿੱਧਾ ਕਰਦੇ ਜਾਣਾ ਆਪਾਂ।
ਤਾਂ ਕਿ ਸਾਡੀ ਰੋਟੀ ਜਿਹੜੀ ਹੈ ਗੋਲ ਨਾ ਬਣੇ, ਪਰੌਂਠੀ ਗੋਲ ਨਾ ਬਣੇ, ਚੌਰਸ ਹੀ ਰਵੇ। ਇਹਦੇ ਨਾਲ ਧੂੜਾ ਵੀ ਘੱਟ ਲੱਗਦਾ ਤੇ ਆਰਾਮ ਨਾਲ ਬਣ ਵੀ ਜਾਂਦਾ, ਨਾ ਹੀ ਕੰਡੇ ਮੋਟੇ ਬਣਦੇ ਨੇ। ਅਸੀਂ ਉੱਧਰ ਪਲਟ ਦੇਵਾਂਗੇ ਪਰੌਂਠੀ ਨੂੰ। ਪਰੌਂਠੀ ਸਾਡੀ ਤਿਆਰ ਹੋ ਗਈ ਹੈ। ਚਾਕੂ ਦੀ ਹੈਲਪ ਨਾਲ ਥੋੜਾ ਉਹਨੂੰ ਥੱਲਿਓਂ ਹਿਲਾ ਲੈਣਾ, ਕਿਉਂਕਿ ਇਹਦੇ 'ਚ ਮਟੀਰੀਅਲ ਬਹੁਤ ਜ਼ਿਆਦਾ ਪਿਆ ਤੇ ਆਟਾ ਬਹੁਤ ਘੱਟ ਹੈ। ਇਸ ਵਾਸਤੇ ਇਹ ਚਿਪਕਣ ਦੀ ਵੀ ਕੋਸ਼ਿਸ਼ ਕਰਨਗੇ, ਪਰ ਅਸੀਂ ਚਾਕੂ ਦੀ ਹੈਲਪ ਨਾਲ ਇਹਨਾਂ ਨੂੰ ਕੱਢ ਦੇਣਾ। ਇਹ ਦੇਖੋ ਜੀ, ਜਿਵੇਂ ਮੈਂ ਨਾਲ ਨਾਲ ਕਰ ਰਹੀ ਹਾਂ ਨਾ, ਤੁਸੀਂ ਵੀ ਇਸ ਤਰ੍ਹਾਂ ਨਾਲ ਨਾਲ ਪ੍ਰੈਸ ਕਰੀ ਜਾਣਾ। ਇਸ ਤਰ੍ਹਾਂ ਤੁਸੀਂ ਵੇਲ ਕੇ ਪਰੌਂਠੀਆਂ ਰੱਖ ਵੀ ਸਕਦੇ ਹੋ ਤੇ ਜਦੋਂ ਸੇਕਣੀਆਂ ਹੋਣ ਤੇ ਨਾਲ ਹੀ ਸੇਕ ਲਓ। ਇਹ ਦੇਖੋ ਜੀ, ਕਿੰਨਾ ਸੋਹਣਾ ਚੌਰਸ ਬਣ ਗਿਆ ਪਰੌਂਠਾ। ਤੁਸੀਂ ਦੇਖ ਸਕਦੇ ਹੋ ਕਿ ਚੌਰਸ ਬਿਲਕੁਲ ਪਰੌਂਠੀ ਬਣੀ ਹੈ। ਦੇਖੋ ਕਿੰਨੀ ਵਧੀਆ ਬਣ ਗਈ ਔਰ ਸਬਜ਼ੀਆਂ ਸਾਫ਼ ਨਜ਼ਰ ਆ ਰਹੀਆਂ ਨੇ। ਬਹੁਤ ਹੀ healthy ਪਰੌਂਠਾ ਬਣਦਾ। ਬੱਚਿਆਂ ਨੂੰ ਜ਼ਰੂਰ ਇੱਕ ਵਾਰੀ ਟਰਾਈ ਕਰਵਾਉਣਾ, ਬੱਚੇ ਬੜੇ ਖੁਸ਼ ਹੋਣਗੇ। ਇੱਕ ਤਾਂ ਤੁਹਾਡੀ ਜਿਹੜੀ ਸਬਜ਼ੀ ਬਚੀ ਹੁੰਦੀ ਹੈ, ਦੇਖੋ ਆਲੂ ਮਟਰ ਗਾਜਰਾਂ ਦੀ ਵੀ ਬਚ ਜਾਏ ਤਾਂ ਵੀ ਤੁਸੀਂ ਉਹਨੂੰ ਮੈਸ਼ ਕਰਕੇ ਵੀ ਪਾ ਸਕਦੇ ਹੋ। ਆਲੂ ਗੋਭੀ ਬਚ ਜਾਏ ਤਾਂ ਵੀ ਤੁਸੀਂ ਮੈਸ਼ ਕਰਕੇ ਉਹਦੀ ਸਬਜ਼ੀਆਂ ਦੇ ਵਿੱਚ, ਆਟੇ ਦੇ ਵਿੱਚ ਪਾ ਸਕਦੇ ਹੋ। ਤੇ ਇਸ ਤਰ੍ਹਾਂ ਸਬਜ਼ੀਆਂ ਵੇਸਟ ਵੀ ਨਹੀਂ ਹੁੰਦੀਆਂ, ਖਾਧੀਆਂ ਵੀ ਜਾਂਦੀਆਂ ਨੇ ਤੇ ਪੌਸ਼ਟਿਕ ਪਰੌਂਠੀ ਵੀ ਬਣ ਜਾਂਦੀ ਹੈ। ਤੇ ਜ਼ਰੂਰ ਇੱਕ ਵਾਰੀ ਟਰਾਈ ਕਰਨਾ। ਜਿੰਨੀਆਂ ਵੀ ਸਬਜ਼ੀਆਂ ਅਸੀਂ ਜਿਵੇਂ ਦਾਲ 'ਚ ਵਿੱਚ ਆਟਾ ਪਾਉਂਦੇ ਹਾਂ, ਇਸ ਤਰ੍ਹਾਂ ਤੁਸੀਂ ਮੱਕੀ ਦਾ ਆਟਾ ਦੇਖੋ, ਹੁਣ ਮਾਰਚ ਦੇ ਮਹੀਨੇ ਤੱਕ ਹੀ ਤੁਹਾਨੂੰ ਅੱਛਾ ਲੱਗਣਾ, ਅਪ੍ਰੈਲ ਵਿੱਚ ਫੇਰ ਨਹੀਂ ਅੱਛਾ ਲੱਗਣਾ, ਕਿਉਂਕਿ ਗਰਮੀ ਆ ਜਾਣੀ ਹੈ। ਗਰਮੀ 'ਚ ਲੋਕੀ ਘੱਟ ਖਾਂਦੇ ਨੇ ਔਰ ਸਰਦੀ 'ਚ ਹੀ ਅੱਛਾ ਲੱਗਦਾ ਹੈ, ਮੌਸਮ ਦੇ ਵਿੱਚ ਹੀ, ਠੰਡੇ ਮੌਸਮ 'ਚ ਹੀ ਮੱਕੀ ਦੀ ਪਰੌਂਠੀ ਅੱਛੀ ਲੱਗਦੀ ਹੈ। ਔਰ ਇੱਕ ਦੋ ਵਾਰੀ ਜ਼ਰੂਰ ਇਹਨੂੰ ਟਰਾਈ ਕਰ ਲਓ, ਕਿਉਂਕਿ ਅਜੇ ਮਾਰਚ ਦਾ ਮਹੀਨਾ ਤੁਹਾਡੇ ਕੋਲ ਹੈਗਾ ਔਰ ਸਬਜ਼ੀਆਂ ਵੀ ਵਾਧੂ ਆ ਰਹੀਆਂ ਨੇ। ਤੁਸੀਂ ਗੋਭੀ ਵਿੱਚ ਕੱਦੂਕਸ ਕਰਕੇ ਪਾ ਸਕਦੇ ਹੋ। ਇਹ ਨਹੀਂ ਕਿ ਜ਼ਰੂਰੀ ਵੀ ਮੈਂ ਜਿਹੜੀਆਂ ਸਬਜ਼ੀਆਂ ਪਾਈਆਂ ਉਹ ਹੀ ਪਾ ਸਕਦੇ ਹੋ ਤੁਸੀਂ, ਬੀਨਸ ਵਗੈਰਾ ਵੀ ਪਾ ਸਕਦੇ ਹੋ, ਮੇਥੀ, ਆਲੂ, ਜੋ ਮਰਜ਼ੀ ਪਾਓ ਇਹਦੇ 'ਚ, ਬਹੁਤ ਹੀ ਵਧੀਆ ਲੱਗਣਗੀਆਂ। ਇੰਨੀਆਂ ਸੌਫਟ ਬਣੀਆਂ ਨਾ ਪਰੌਂਠੀਆਂ, ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਕਿੰਨੀ ਸੌਫਟ ਪਰੌਂਠੀ ਬਣੀ ਹੈ। ਠੀਕ ਹੈ ਜੀ। ਹਾਂਜੀ, ਦੇਖੋ ਸਾਡੀ ਪਰੌਂਠੀ ਤਿਆਰ ਹੋ ਗਈ ਹੈ ਤੇ ਹੁਣ ਅਸੀਂ ਇਹਦੇ ਉੱਤੇ ਲਾਵਾਂਗੇ ਘਿਓ। ਦੇਸੀ ਘਿਓ ਲਗਾਉਣਾ, ਡਾਲਡਾ ਨਹੀਂ ਲਗਾਉਣਾ, ਕਿਉਂਕਿ ਅਗਰ ਤੁਸੀਂ ਡਾਲਡਾ ਲਗਾ ਦਿਆ ਜਾਂ ਤੇਲ ਲਗਾਤਾ ਤੇ ਉਹ ਪੌਸ਼ਟਿਕ ਨਹੀਂ ਰਹਿਣੀ। ਬਿਲਕੁਲ ਤੁਸੀਂ ਦੇਸੀ ਘਿਓ ਯੂਜ਼ ਕਰਨਾ। ਅਗਰ ਜੇ ਤੁਸੀਂ ਨਹੀਂ ਖਾਂਦੇ ਤੇ ਤੁਸੀਂ ਮੱਖਣ ਵੀ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ। ਇਹ ਦੇਖੋ ਕਿੰਨੀ ਵਧੀਆ ਪਰੌਂਠੀ ਬਣ ਗਈ ਰੜ ਕੇ, ਇੰਨੀ ਵਧੀਆ ਪਰੌਂਠੀ ਤਿਆਰ ਹੋ ਗਈ ਹੈ। ਫਿਰ ਤੁਸੀਂ ਦੇਖੋ, ਨੇੜਿਓਂ ਮੈਂ ਦਿਖਾ ਰਹੀ ਹਾਂ ਤੁਹਾਨੂੰ। ਇਹ ਦੇਖੋ ਜੀ, ਕਿੰਨੀ ਵਧੀਆ ਪਰੌਂਠੀ ਬਣੀ ਹੈ। ਇਹਨੂੰ ਅੱਛੀ ਤਰ੍ਹਾਂ ਰਾੜਨਾ ਹੈ, ਕੱਚੀ ਕੱਚੀ ਨਹੀਂ ਉਤਾਰਨੀ। ਅਗਰ ਦੋਨੋਂ ਪਾਸੇ ਲਗਾਉਣਾ ਘਿਓ ਤੇ ਦੋਨੋਂ ਪਾਸੇ ਲਗਾ ਸਕਦੇ ਹੋ। ਜੇ ਜ਼ਿਆਦਾ ਤੁਹਾਨੂੰ ਹੈਵੀ ਲੱਗਦਾ ਤੇ ਇੱਕੋ ਸਾਈਡ ਤੇ ਹੀ ਲਗਾ ਸਕਦੇ ਹੋ। ਹਲਕਾ ਹਲਕਾ ਲਗਾ ਲਓਗੇ ਤਾਂ ਬਹੁਤ ਹੀ ਵਧੀਆ ਲੱਗੇਗੀ। ਬੱਚਿਆਂ ਨੂੰ ਵੀ ਖਵਾਉਣਾ ਤੁਸੀਂ ਤੇ ਬੱਚਿਆਂ ਦੀ ਪਸੰਦ ਤੁਹਾਡੀ ਆਪਣੀ ਪਸੰਦ ਹੈ। ਠੀਕ ਹੈ ਜੀ।
ਇਹ ਦੇਖੋ ਜੀ, ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ। ਉਨੀ ਦੇਰ ਮੈਂ ਦੂਜਾ ਪਰੌਂਠਾ ਵੀ ਉੱਪਰ ਪਾ ਦਾਂ ਤੇ ਇਹਨੂੰ ਘਿਓ ਲਗਾ ਕੇ, ਮੱਖਣ ਲਗਾ ਕੇ ਮੈਂ ਤੁਹਾਨੂੰ ਦਿਖਾ। ਹਾਂਜੀ, ਤਵਾ ਸਾਡਾ ਖਾਲੀ ਹੈ। ਹੁਣ ਅਸੀਂ ਤਵੇ ਦੇ ਉੱਤੇ ਪਰੌਂਠੀ ਪਾ ਦੇਣੀ ਹੈ। ਇਹ ਦੇਖੋ ਜੀ, ਕਿੰਨੀ ਵਧੀਆ ਪਰੌਂਠੀ ਬਣੀ ਹੈ। ਉਹ ਦੇਖੋ, ਦੂਜੀ ਵੀ ਤਵੇ ਦੇ ਉੱਤੇ ਪਾ ਦਿੱਤੀ ਹੈ। ਬਹੁਤ ਹੀ ਵਧੀਆ ਪਰੌਂਠੀਆਂ ਬਣਦੀਆਂ ਨੇ, ਇੱਕ ਵਾਰੀ ਟਰਾਈ ਜ਼ਰੂਰ ਕਰਨਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਪਰੌਂਠੀ ਮੱਕੀ ਦੀ ਹੈ। ਦੇਖੋ, ਮਿੱਸੀ ਪਰੌਂਠੀ ਕਿੰਨੀ ਵਧੀਆ ਬਣੀ ਹੈ, ਬਿਲਕੁਲ ਸੌਫਟ ਹੈ ਬਿਲਕੁਲ। ਇਹ ਦੇਖੋ ਜੀ, ਬਿਲਕੁਲ ਸੌਫਟ ਸੌਫਟ ਪਰੌਂਠੀ ਬਣੀ ਹੈ। ਦੇਖੋ, ਆਰਾਮ ਨਾਲ ਟੁੱਟੀ ਜਾ ਰਹੀ ਹੈ। ਔਰ ਨਾਲ ਖਾਓ ਮੱਖਣ, ਦਹੀਂ ਤੇ ਮੈਂ ਚਟਨੀ ਬਣਾਈ ਸੀ। ਇਹ ਦੇਖੋ ਜੀ, ਪਿਆਜ਼, ਟਮਾਟਰ, ਹਰੀ ਮਿਰਚ, ਲਸਣ ਵਗੈਰਾ ਪਾ ਕੇ ਚਟਨੀ ਬਣਾਈ। ਨਾਲ ਮੈਂ ਲਿਆ ਨਿੰਬੂ ਦਾ ਅਚਾਰ, ਅਦਰਕ ਤੇ ਮਿਰਚਾਂ ਦਾ ਮਿਕਸ ਅਚਾਰ ਪਾਇਆ ਸੀ, ਜਿਹੜੀ ਮੈਂ ਰੈਸਪੀ ਤੁਹਾਨੂੰ ਸਾਂਝੀ ਵੀ ਕੀਤੀ ਸੀ। ਬਹੁਤ ਹੀ ਵਧੀਆ ਪਲੇਟ ਸੱਜ ਕੇ ਤਿਆਰ ਹੁੰਦੀ ਹੈ। ਬੱਚੇ ਦੇਖਣਾ ਕਿੰਨੇ ਅਟਰੈਕਟਿਵ ਹੋਣਗੇ। ਇੱਕ ਵਾਰੀ ਬੱਚਿਆਂ ਨੂੰ ਜ਼ਰੂਰ ਮੇਰੀ ਰੈਸਪੀ ਦੇ ਨਾਲ ਪਰੌਂਠੇ ਖਵਾਓ ਔਰ ਸਾਰੀ ਫੈਮਿਲੀ ਨੂੰ ਖੁਸ਼ ਕਰੋ। ਦੇਖਣਾ ਤੁਹਾਡੀਆਂ ਤਾਰੀਫਾਂ ਕਿਵੇਂ ਕਰਦੇ ਨੇ ਔਰ ਬੜੀ ਖੁਸ਼ ਹੋਣਗੇ, ਬਾਰ-ਬਾਰ ਤੁਹਾਡੇ ਤੋਂ ਮੰਗਣਗੇ। ਇਹ ਪਰੌਂਠੀ ਇੱਕ ਵਾਰੀ ਤੁਸੀਂ ਖਵਾ ਦਿੱਤੀ ਨਾ ਤੇ ਰੋਜ਼ ਡਿਮਾਂਡ ਕਰਨਗੇ। ਠੀਕ ਹੈ ਜੀ। ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈ ਤਾਂ ਤੁਸੀਂ ਰਾਤੀ ਵੀ ਆਟਾ ਇਹ ਤਿਆਰ ਕਰਕੇ ਰੱਖ ਸਕਦੇ ਹੋ। ਸਵੇਰੇ ਅਗਰ ਅਰਲੀ ਮਾਰਨਿੰਗ ਤੁਸੀਂ ਬਣਾਉਣੀਆਂ ਨੇ ਪਰੌਂਠੀਆਂ ਜਾਂ ਬੱਚਿਆਂ ਨੇ ਜਾਣਾ ਤੇ ਤੁਸੀਂ ਸਕੂਲ ਵਾਸਤੇ, ਆਫਿਸ ਵਾਸਤੇ, ਸਭ ਵਾਸਤੇ ਪਰੌਂਠੀਆਂ ਬਣਾ ਸਕਦੇ ਹੋ। ਭਾਵੇਂ ਸ਼ਾਮ ਤੱਕ ਦੇਖਣਾ, ਇਸ ਤਰ੍ਹਾਂ ਸੌਫਟ ਰਹਿਣਗੀਆਂ ਔਰ ਬਹੁਤ ਹੀ healthy ਬਣਦੀਆਂ ਨੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।